ਬੰਦਾ ਮਾਰਦਾ ਪੈਸੇ ਦੇ ਚੱਕਰਾਂ ਦੇ ਵਿੱਚ, ਉਹ ਰਾਜ ਹਸਪੀਟਲ ਵਾਲਿਆ ਚੋਰਾ।
ਫਿਰ ਡਾਕਟਰ ਨੇ ਕਿਹਾ ਪਹਿਲਾਂ ਦੋ ਲੱਖ ਰੁਪਏ ਜਮਾ ਹੋਏਗਾ, ਸਿਰ ਦਾ ਆਪਰੇਸ਼ਨ ਹੋਏਗਾ, ਸਿਰ ਦਾ ਆਪਰੇਸ਼ਨ ਹੋਏਗਾ। ਤੇ ਮਰੀ- ਬੰਦਾ ਸਾਡਾ ਦੂਜੇ ਉਸ ਦਿਨ ਦਾ ਹੀ ਮਰ ਗਿਆ ਸੀ। ਇਹਨਾਂ ਨੇ ਫਲੂਸ ਦੇ ਜਰੀਏ ਨਾ ਤੇ ਉਹ ਵਾਲਾ ਉਹਦਾ ਲਾਸ਼ ਛੱਡਿਆ ਤੇ ਸਾਹ ਦਿੰਦੇ ਗਏ ਦਿੰਦੇ। ਸਕੂਟਰੀਆਂ ਨੇ ਉਹ ਛਾਤੀ ਉੱਤੇ ਹੱਥ ਲਾ ਲਾ ਕੇ ਦੇਖਿਆ ਤੇ ਕਹਿੰਦੇ ਬੰਦੇ ਵਿੱਚ ਤੇ ਕੁਛ ਨਹੀਂ ਹੈਗਾ। ਤੇ ਮੈਂ ਪੁੱਛਿਆ, ਮੈਡਮ ਜੀ, ਪਰ ਬੰਦਾ ਜਿਉਂਦਾ ਜਾਂ ਨਹੀਂ? ਕਹਿੰਦੇ, ਨਹੀਂ ਨਹੀਂ, ਤੁਹਾਡੇ ਮਰੀਜ਼ ਦੀ ਗੱਲ ਨਹੀਂ ਕਰੇਗਾ। ਨਿਕਲ ਕੇ ਮੇਰੇ ਹੱਥੀ ਪਏ ਨੇ। ਪੁਲਿਸ ਵਾਲੇ ਨੇ ਵੀਡੀਓ ਬਣਾਈ ਦੀ ਹੈ, ਪੁਲਿਸ ਵਾਲੇ ਦੇ ਸਾਹਮਣੇ ਹੱਥੀ ਪਏ ਨੇ। ਪੁਲਿਸ ਵਾਲੇ ਨੂੰ ਮੈਂ ਅੰਦਰ ਗਈ, ਪੁਲਿਸ ਵਾਲਾ ਕਹਿੰਦਾ ਤੇਰੇ ਚਪੇੜਾਂ ਪੈਣੀਆਂ ਨੇ।
ਵਾ ਇਹ ਮੇਰਾ ਸਿਰ ਪਾੜਿਆ ਇਹਨਾਂ ਨੇ, ਇਹ ਮੇਰੇ ਹੱਥਾਂ ਦੇ ਸੱਟਾਂ ਮਾਰੀਆਂ ਵਾ ਇਹ।
ਰਾਜ ਹਸਪੀਟਲ ਹੈਗਾ, ਜਿਹੜੇ ਜਨਾਨੀਆਂ ਦੇ ਹੱਥੀਂ ਪਏ ਨੇ। ਇਹੋ ਜਿਹੇ ਹਸਪੀਟਲ ਨੂੰ ਕੀ ਕਰਨਾ, ਜਦੋਂ ਸ਼ਨੀਵਾਰ ਦਾ ਲਿਆ ਕੇ ਐਤਵਾਰ ਦਾ ਮਰ ਚੁੱਕਿਆ ਮਰੀਜ਼।
ਪਠਾਨਕੋਟ ਤੋਂ ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਪਠਾਨਕੋਟ ਦੇ ਵਿੱਚ ਪ੍ਰਾਈਵੇਟ ਹਸਪੀਟਲ ਰਾਜ ਹਸਪੀਟਲ, ਜੋ ਕਿ ਸਿੰਬਲ ਚੌਂਕ ਦੇ ਵਿੱਚ ਬਣਿਆ ਹੈ, ਉਸ ਦੇ ਉੱਤੇ ਦੋਸ਼ ਲਗਾਏ ਗਏ ਨੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਵੈਂਟੀਲੇਟਰ ਤੇ ਰੱਖਣ ਤੇ ਤੇ ਲੰਬਾ ਚੌੜਾ ਬਿੱਲ ਕੱਢਣ ਦੇ। ਦੱਸ ਦਈਏ, ਲੂਣਸੂ ਮੰਦਿਰ ਜੋ ਕਿ ਅ, ਦਨੇਰੇ ਦੇ ਕੋਲ ਪੈਂਦਾ ਹੈ, ਲੂਣਸੂ ਮੰਦਿਰ ਨੇੜੇ ਟਰੱਕ ਅਤੇ ਮੋਟਰਸਾਈਕਲ ਵਿਚਕਾਰ ਜਿਹੜਾ ਹੈ ਉਹ ਦਰਦਨਾਕ ਹਾਦਸਾ ਵਾਪਰਿਆ ਸੀ ਤੇ ਉਸ ਦੇ ਵਿੱਚ ਜ਼ਖਮੀ ਹੋਏ ਕਰਨਜੀਤ ਸਿੰਘ ਅਤੇ ਅ, ਪਠਾਨਕੋਟ ਦੇ ਰਹਿਣ ਵਾਲੇ ਹੀ ਸੁਰਜਨ ਸਿੰਘ ਜਿਹੜੇ ਨੇ ਉਹ ਜ਼ਖਮੀ ਹੋਏ ਸੀ ਤੇ ਇਹਨਾਂ ਨੂੰ ਪਠਾਨਕੋਟ ਦੇ ਰਾਜ ਹਸਪੀਟਲ ਦੇ ਵਿੱਚ ਜਦੋਂ ਲਿਆਂਦਾ ਗਿਆ ਤਾਂ ਉਹਨਾਂ ਨੇ ਜਿਹੜਾ ਹੈ ਇਲਾਜ ਕਰਨ ਦੇ ਲਈ ਇਹਨਾਂ ਨੂੰ ਅ, ਜਿਹੜਾ ਹੈ ਇਲਾਜ ਦੌਰਾਨ ਮੌਤ ਹੋ ਗਈ ਸੀ ਤੇ ਇਹਨਾਂ ਨੂੰ ਝੂਠ ਬੋਲ ਦਿੱਤਾ ਗਿਆ ਕਿ ਤੁਹਾਡਾ ਹੀ ਜਿਹੜੇ ਮਰੀਜ਼ ਤੁਸੀਂ ਲੈ ਕੇ ਆਏ ਹੋ, ਜੋ ਅ, ਦਰਦਨਾਕ ਹਾਦਸੇ ਦੇ ਵਿੱਚ ਜ਼ਖਮੀ ਹੋਏ ਸੀ, ਉਹ ਬਿਲਕੁਲ ਠੀਕ ਨੇ, ਤਾਂ ਜੋ ਵੈਂਟੀਲੇਟਰ ਤੇ ਇਹਨਾਂ ਨੂੰ ਅ, ਪਵਾ ਕੇ ਜਿਹੜਾ ਹੈ ਲੰਬਾ ਚੌੜਾ ਬਿੱਲ ਕੱਢਿਆ ਜਾ ਸਕੇ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨਾਲ ਝੂਠ ਬੋਲਿਆ ਗਿਆ। ਸ਼ਨੀਵਾਰ ਦੇ ਦਿਨ ਹੀ, ਸ਼ਨੀਵਾਰ ਦੀ ਸ਼ਾਮ ਨੂੰ ਹੀ ਜਿਹੜਾ ਹੈ ਮ੍ਰਿਤਕ ਦੀ ਮੌਤ ਹੋ ਗਈ ਸੀ ਤੇ ਹਸਪੀਟਲ ਨੇ, ਰਾਜ ਹਸਪੀਟਲ ਦੇ ਡਾਕਟਰਾਂ ਨੇ ਉਹਨਾਂ ਕੋਲ ਜਿਹੜਾ ਹੈ ਪੈਸਾ ਵਸੂਲਣ ਦੇ ਲਈ ਲੰਬਾ ਚੌੜਾ ਬਿੱਲ ਕੱਢਣ ਦੇ ਲਈ ਵੈਂਟੀਲੇਟਰ ਦੇ ਉੱਤੇ ਪਵਾ ਦਿੱਤਾ ਤੇ ਇੱਥੋਂ ਤੱਕ ਕਿ ਮਰੀਜ਼ ਨੂੰ ਜਿਹੜਾ ਹੈ, ਜ਼ਖਮੀ ਨੂੰ ਜਿਹੜਾ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਤੱਕ ਨਹੀਂ ਦਿੱਤਾ ਗਿਆ। ਸ਼ੀਸ਼ੇ ਦੇ ਵਿੱਚੋਂ ਹੀ ਉਹਨਾਂ ਨੂੰ ਦਿਖਾਉਂਦੇ ਰਹੇ ਤੇ ਝੂਠੀਆਂ ਆਸਾਂ ਜਿਹੜੀਆਂ ਨੇ ਉਹ ਪਰਿਵਾਰ ਨੂੰ ਦਿੱਤੀਆਂ ਗਈਆਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਪ੍ਰਬੰਧਕਾਂ ਤੇ ਜਿਹੜੇ ਨੇ ਉਹ ਗੁਪਤ ਰੂਪ ਦੇ ਵਿੱਚ ਕਰਨਜੀਤ ਸਿੰਘ ਦੀ ਲਾਸ਼ ਨੂੰ ਐਂਬੂਲੈਂਸ ਵਿੱਚ ਸਿਵਲ ਹਸਪਤਾਲ ਪਠਾਨਕੋਟ ਭੇਜਣ ਦੇ ਆਰੋਪ ਜਿਹੜੇ ਨੇ ਉਹ ਲਗਾਏ ਨੇ ਤੇ ਬਾਹਰ ਬੈਠ ਕੇ ਹਸਪਤਾਲ ਦੇ ਬਾਹਰ ਜਿਹੜੀ ਨਾਅਰੇਬਾਜ਼ੀ ਵੀ ਹੈ ਉਹ ਕੀਤੀ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਡਾਕਟਰਾਂ ਦੀ, ਤੇ ਜਦੋਂ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡੀ ਟੀਮ ਦੇ ਵੱਲੋਂ ਤੇ ਡਾਕਟਰ ਦੇ ਵੱਲੋਂ ਕਾਲ ਜਿਹੜਾ ਹੈ, ਫੋਨ ਜਿਹੜਾ ਹੈ ਉਹ ਨਹੀਂ ਰਿਸੀਵ ਕੀਤਾ ਗਿਆ। ਤੇ ਜਦੋਂ ਫੋਨ ਕਾਲ ਰਿਸੀਵ ਕੀਤੀ ਗਈ ਵਾਰਡ ਅਟੈਂਡੈਂਟ ਦੇ ਵੱਲੋਂ, ਹਸਪੀਟਲ ਅਟੈਂਡੈਂਟ ਦੇ ਵੱਲੋਂ, ਤਾਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਜਿਹੜੇ ਨੇ ਉਹ ਬਾਹਰ ਗਏ ਨੇ। ਤੇ ਜਦੋਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਡਾਕਟਰ ਦੇ ਨਾਲ, ਜਦੋਂ ਇਹ ਸਵਾਲ ਪੁੱਛਿਆ ਗਿਆ ਫੋਨ ਤੇ, ਤਾਂ ਡਾਕਟਰ ਨੇ ਫੋਨ ਕੱਟ ਕਰ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਬਦਸਲੂਕੀ ਕਿਸ ਤਰ੍ਹਾਂ ਦੇ ਨਾਲ ਡਾਕਟਰਾਂ ਦੇ ਵੱਲੋਂ ਸ਼ੋਸ਼ਣ ਜਿਹੜਾ ਹੈ ਉਹ ਆਮ ਜਨਤਾ ਦਾ ਕੀਤਾ ਜਾ ਰਿਹਾ ਹੈ। ਜੇਕਰ ਮਰੀਜ਼ਾਂ ਦੇ ਨਾਲ, ਜੇਕਰ ਜ਼ਖਮੀ ਹਾਲਾਤ ਦੇ ਵਿੱਚ ਅਸੀਂ ਮਰੀਜ਼ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਹਾਂ ਤੇ ਹਸਪਤਾਲ ਦੇ ਡਾਕਟਰ ਹੀ ਝੂਠ ਬੋਲਣ ਲੱਗ ਜਾਣ, ਤਾਂ ਫਿਰ ਦੁਨੀਆ ਦੇ ਵਿੱਚ ਕੀ ਹੋਵੇਗਾ? ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਰਾਜ ਹਸਪਤਾਲ ਤੋਂ ਸਾਹਮਣੇ ਆਇਆ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ ਕਿ ਕੀ ਕਾਰਵਾਈ ਜਿਹੜੀ ਹੈ ਇਸ ਹਸਪਤਾਲ ਤੇ ਹੋਣੀ ਚਾਹੀਦੀ ਹੈ।
Hello, good morning.
Good morning madam.
हाँ जी।
मैम, डॉक्टर साहब है डॉक्टर गर्ग?
वो सर अ, सर अभी ना पेशेंट देख रहे हैं, बिजी है, तो थोड़ी देर बाद आप कॉल कर लेना।
मैम, एक घंटा पहले भी की थी कॉल ना उनको, तो बोल रहे थे कि आधे घंटे में बात करते हैं।
मतलब किसके रिगार्डिंग बात करनी है आपने?
हाँ, रिगार्डिंग मैम, जो रात को वहाँ पर कुछ एक पेशेंट की डेथ हो गई थी और उनके परिवार वालों का आरोप है कि डॉक्टर के स्टाफ की तरफ से हमारे साथ बदतमीजी की गई और हमारे साथ मारपीट की गई।
ਰਣਜੀਤ ਹੈ, ਮੈਂ ਉਹਦੀ ਘਰ ਵਾਲੀ ਬਬਲੀ ਆ, ਠੀਕ ਹੈ। ਉਹਦਾ ਐਕਸੀਡੈਂਟ ਹੋਇਆ ਦਨੇਰੇ ਰੋਡ ਤੇ, ਤੇ ਡਾਕਟਰ ਨੇ ਪੁੱਛਿਆ ਕਿਹਦੇ ਨਾਲ ਐਕਸੀਡੈਂਟ ਹੋਇਆ? ਆਪਾਂ ਕਿ ਟਰੱਕ ਨਾਲ। ਕਹਿੰਦਾ ਟਰੱਕ ਵਾਲੇ ਨੇ ਤੁਹਾਨੂੰ ਕੋਈ ਪੈਸਾ ਦਿੱਤਾ? ਆਪਾਂ ਕਿ ਸਾਨੂੰ ਟਰੱਕ ਵਾਲੇ ਨੇ ਕੋਈ ਪੈਸਾ ਨਹੀਂ ਦਿੱਤਾ। ਇਹਨਾਂ ਨੇ ਡਾਕਟਰ ਨੇ ਕਿਹਾ ਪਹਿਲਾਂ ਦੋ ਲੱਖ ਰੁਪਏ ਜਮਾ ਹੋਏਗਾ, ਸਿਰ ਦਾ ਆਪਰੇਸ਼ਨ ਹੋਏਗਾ, ਸਿਰ ਦਾ ਆਪਰੇਸ਼ਨ ਹੋਏਗਾ। ਤੇ ਮਰੀ- ਬੰਦਾ ਸਾਡਾ ਦੂਜੇ ਉਸ ਦਿਨ ਦਾ ਹੀ ਮਰ ਗਿਆ ਸੀ। ਇਹਨਾਂ ਨੇ ਫਲੂਸ ਦੇ ਜ਼ਰੀਏ ਨਾ ਤੇ ਉਹ ਵਾਲਾ ਉਹਦਾ ਲਾਸ਼ ਛੱਡਿਆ ਤੇ ਸਾਹ ਦਿੰਦੇ ਗਏ, ਦਿੰਦੇ ਗਏ। ਉੱਤਰਲੀਆਂ ਕਪੂਟਰੀਆਂ ਨੇ ਉਹ ਛਾਤੀ ਉੱਤੇ ਹੱਥ ਲਾ ਲਾ ਕੇ ਦੇਖਿਆ ਤੇ ਕਹਿੰਦੇ ਬੰਦੇ ਵਿੱਚ ਤਾਂ ਕੁਛ ਨਹੀਂ ਹੈਗਾ। ਤੇ ਮੈਂ ਪੁੱਛਿਆ, ਮੈਡਮ ਜੀ, ਪਰ ਬੰਦਾ ਜਿਉਂਦਾ ਜਾਂ ਨਹੀਂ? ਕਹਿੰਦੇ ਨਹੀਂ ਨਹੀਂ, ਤੁਹਾਡੇ ਮਰੀਜ਼ ਦੀ ਗੱਲ ਨਹੀਂ ਕਰੇ ਕਰਦੇ, ਅਸੀਂ ਕਿਸੇ ਹੋਰ ਮਰੀਜ਼ ਦੀ ਗੱਲ ਕਰੇ ਕਰਨੇ ਆ। ਆਪਾਂ ਕੋਠੇ ਤੇ ਫੋਨ ਲੈ ਕੇ ਗਏ ਸੀ, ਫੋਨ ਦੀ ਫੋਟੋ ਖਿੱਚੀ ਤੇ ਮੈਡਮਾਂ ਸਾਨੂੰ ਮਨਾ ਕਰਨ, ਫੋਟੋ ਦੀ ਫੋਨ ਦੀ ਫੋਟੋ ਨਹੀਂ ਖਿੱਚਣੀ। ਪੰਜ ਦਿਨ ਹੋ ਗਏ ਨੇ, ਦਸ ਲੱਖ ਰੁਪਏ ਮੈਂ ਲਾਤਾ। ਅੱਜ ਡਾਕਟਰ ਨੇ ਪੁੱਛਿਆ ਤੇ ਅੱਜ ਮੈਨੂੰ ਡਾਕਟਰ ਨੇ ਫੇਰ ਪੁੱਛਿਆ, ਤੁਹਾਨੂੰ ਟਰੱਕ ਵਾਲੇ ਨੇ ਕੀ ਪੈਸੇ ਦਿੱਤੇ ਨੇ? ਮੈਂ ਕਿਹਾ ਡਾਕਟਰ ਸਾਹਿਬ ਜੀ, ਮੇਰੇ ਚਾਰ ਬੱਚੇ ਨੇ, ਮੈਂ ਕਿਰਾਏ ਤੇ ਰਹਿੰਦੀ ਹਾਂ, ਮੈਂ ਕੰਮ ਵੀ ਕਰਨ ਜਾਂਦੀ ਹਾਂ ਕੋਠੀਆਂ ਦਾ। ਤੇ ਤੁਸੀਂ ਕਹਿੰਦੇ ਡੇਢ ਲੱਖ ਰੁਪਇਆ ਦਿਓ, ਅਸੀਂ ਗਲੇ ਵਿੱਚ ਪੈਪ ਪਾ ਕੇ ਬੰਦੇ ਨੂੰ ਹੋਸ਼ ਦਿਵਾਉਣੀ ਹੈ ਤੇ ਅਸੀਂ ਮਤਲਬ ਆਪਰੇਸ਼ਨ ਕਰਨਾ ਹੈ। ਤੇ ਮੈਂ ਕਿਹਾ, ਬੋਲਿਆ ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ। ਮੈਂ ਲੋਕਾਂ ਕੋਲ ਮਿੰਨਤ ਮਜ਼ਦੂਰੀ ਕਰਕੇ ਮੈਂ ਥੋੜੇ ਬਹੁਤੇ ਚਾਲੀ ਪੰਜਾਹ ਹਜ਼ਾਰ ਰੁਪਇਆ ਇਕੱਠਾ ਕੀਤਾ। ਤੇ ਡਾਕਟਰ ਬੋਲਦਾ ਤੁਸੀਂ ਇੰਨੇ ਪੈਸੇ ਕਿੱਥੋਂ ਲਏ ਕਰਦੇ ਹੋ? ਮੈਂ ਕਿਹਾ ਮੈਂ ਲੋਕਾਂ ਦੇ ਵਿਆਜੀ ਚੁੱਕਿਆ ਕਰਨੀ ਆ, ਮੈਂ ਬੜੇ ਮਤਲਬ ਲੋਕਾਂ ਦੇ ਤਰਲੇ ਵਾਸਤੇ ਸੜਕਾਂ ਉੱਤੇ ਮੰਗੇ ਵੀ ਕਰਨੀ ਆ ਆਪਣੇ ਘਰ ਵਾਲੇ ਵਾਸਤੇ, ਪਰ ਮੇਰੀ ਪੂਰਤੀ ਰੱਬ ਜੇ ਪੱਲੇ ਪਾ ਦੇ ਤੇ ਤਾਂ ਹੀ ਹੈ ਨਾ।
ਕਿਸ ਦਿਨ ਦਾ ਐਕਸੀਡੈਂਟ ਹੋਇਆ? ਐਕਸੀਡੈਂਟ ਕਿਸ ਦਿਨ?
ਸ਼ਨੀਵਾਰ ਦਾ ਸੱਤ ਵਜੇ।
ਉਹ ਡਾਕਟਰ ਸਾਹਿਬ ਦਾ ਕੀ ਕਹਿਣਾ?
ਡਾਕਟਰ ਸਾਹਿਬ ਨੇ ਦਸ ਲੱਖ ਖਾ ਲਿਆ, ਮਰੀਜ਼ ਦੂਜੇ ਦਿਨ ਦਾ ਮਰਿਆ ਹੋਇਆ ਸੀ, ਫਲੂਸ ਦੀ ਵਜ੍ਹਾ ਨਾਲ ਸਾਹ ਦਿੰਦੇ ਗਏ ਨੇ। ਤੇ ਡਾਕਟਰ ਦਾ ਕਹਿਦਾ ਨਹੀਂ ਹੈਗਾ, ਗਰੀਬ ਬੰਦੇ ਨੇ ਚੋਰੀ ਲਾਸ਼ ਭੇਜਤੀ ਐਂਬੂਲੈਂਸ ਵਿੱਚ। ਤੇ ਐਵੇਂ ਮ- ਡਾਕਟਰ ਨੇ ਸਾਡੇ ਤੋਂ ਸਾਈਨਾਂ ਤੋਂ ਬਿਨਾਂ, ਮੇਰੇ ਸਾਈਨਾਂ ਤੋਂ ਬਿਨਾਂ ਮੇਰੇ ਘਰ ਵਾਲੇ ਦੀ ਲਾਸ਼ ਕਿਉਂ ਦਿੱਤੀ? ਉਹ ਅੰਦਰੋਂ ਅੰਦਰੋਂ ਉਹਨਾਂ ਨੇ ਕੰਪਿਊਟਰ, ਹਾਂ, ਐਂਬੂਲੈਂਸ ਵਾਲਾ ਵੀ ਫੜਿਆ ਜਾਏ। ਅੰਦਰੋਂ ਦੇ ਕੰਪਿਊਟਰ ਨਿਕਲ ਕੇ ਮੇਰੇ ਹੱਥੀ ਪਏ ਨੇ। ਪੁਲਿਸ ਵਾਲੇ ਨੇ ਵੀਡੀਓ ਬਣਾਈ ਹੈ, ਪੁਲਿਸ ਵਾਲੇ ਦੇ ਸਾਹਮਣੇ ਹੱਥੀ ਪਏ ਨੇ। ਪੁਲਿਸ ਵਾਲੇ ਨੂੰ ਮੈਂ ਅੰਦਰ ਗਈ, ਪੁਲਿਸ ਵਾਲਾ ਕਹਿੰਦਾ ਤੇਰੇ ਚਪੇੜਾਂ ਪੈਣੀਆਂ ਨੇ, ਪਿੱਛੇ ਹੋ ਜਾ, ਪਿੱਛੇ ਹੋ ਜਾ। ਡੈਡ ਬੋਡੀ ਸਿਵਲ ਹਸਪੀਟਲ ਐਂਬੂਲੈਂਸ ਭੇਜਤੀ ਹੈ ਤੇ ਮੈਨੂੰ ਮੇਰੇ ਹੱਥੀ ਪਏ ਨੇ।
ਤੁਹਾਡਾ ਕੋਈ ਬੰਦਾ ਨਾਲ ਗਿਆ?
ਹਾਂਜੀ, ਨਹੀਂ, ਬੰਦਾ ਨੀ ਕੋਈ ਭੇਜਿਆ। ਪਤਾ ਨਹੀਂ ਮਿਲਦਾ ਪੁਲਿਸ ਵਾਲੇ ਨੇ ਡੈਡ ਬੋਡੀ ਵਿੱਚ ਪੈਸੇ ਖਾਣੇ ਨੇ, ਮੈਂ ਨਹੀਂ ਜਾਣਦੀ।
ਅੱਜ ਮੇਰੇ ਫਾਦਰ ਦਾ ਨਾਮ ਹੈਗਾ ਜੀ ਅਮਰੀਕ ਸਿੰਘ, ਮੇਰੀ ਮੰਮਾ ਦਾ ਨਾਮ ਹੈਗਾ ਜੀ ਪਰਮਜੀਤ ਕੌਰ। ਮੇਰੇ ਭਰਾ ਦਾ ਇਹਨਾਂ ਨੇ ਚੋਰੀ ਇਲਾ- ਇਲਾਜ ਕਰਨ ਦੇ ਵਾਸਤੇ ਉੱਥੇ ਸਾਡਾ ਦਨੇਰੇ ਚ ਐਕਸੀਡੈਂਟ ਹੋਇਆ, ਮੁੰਡਾ ਗਿਆ ਦਾ ਸੀ ਕੁੱਕਰ ਸਟੋਪਾ ਦਾ ਕੰਮ ਕਰਨ ਵਾਸਤੇ, ਉੱਥੋਂ ਆ ਰਿਹਾ ਸੀ ਦਿਹਾੜੀ ਲਾ ਕੇ ਤੇ ਉੱਥੇ ਆ ਕੇ ਟਰੱਕ ਨਾਲ ਵੱਜ ਗਿਆ। ਜਿਸ ਘੜੀ ਟਰੱਕ ਨਾਲ ਵੱਜਾ, ਅਸੀਂ ਹਸਪੀਟਲ ਲੈ ਕੇ ਗਏ, ਹਸਪੀਟਲ ਉਹਦੇ ਸਵਾਸ ਖਤਮ ਹੋ ਚੁੱਕੇ ਦੇ ਸੀ। ਅਸੀਂ ਇੱਥੇ ਸਾਡਾ ਹੈਗਾ ਸੀ, ਮੁੰਡੇ ਦਾ ਹੈਗਾ ਸੀ ਪੰਜਾਹ ਹਜ਼ਾਰ ਉਹਦੀ ਜੇਬ 'ਚ, ਉਹ ਵੀ ਕੱਢਿਆ ਗਿਆ, ਠੀਕ ਹੈ। ਤੇ ਉਹ ਉਸ ਤੋਂ ਬਾਅਦ ਇੱਥੇ ਅਸੀਂ ਲੈ ਕੇ ਆਏ, ਇੱਥੇ ਲੈ ਕੇ ਆਏ। ਇੱਥੇ ਇਹਨਾਂ ਨੇ ਸਾਨੂੰ ਕਿਹਾ, ਪਹਿਲੇ ਤੁਸੀਂ ਡੇਢ ਲੱਖ ਜਮ੍ਹਾਂ ਕਰਵਾਓ। ਆਈ ਪਤਾ ਨਹੀਂ ਕਿੱਥੇ ਕਿੱਥੇ ਡੇਢ ਲੱਖ ਕਿੱਥੋਂ ਚੁੱਕਿਆ, ਕਿੱਥੋਂ ਨਹੀਂ। ਅਸੀਂ ਕਿਹਾ ਸਾਡਾ ਬੱਚਾ ਬਚਣਾ ਚਾਹੀਦਾ ਕਿ ਸਾਡੇ ਬੱਚਾ ਹੋਏਗਾ ਤੇ ਕਮਾਏਗਾ ਤੇ ਆਪੇ ਲਾ ਦਾਂਗੇ ਚੁੱਕ ਕੇ। ਆਈ ਚੁੱਕਿਆ ਚੁਕਾਇਆ ਪੈਸਾ ਅਸੀਂ ਲਾਇਆ ਉਹਦੇ ਤੇ ਲਾਇਆ। ਮੁੜ ਕੇ ਅਸੀਂ ਕਿਹਾ ਕਿ ਉਹ ਆਪੇ ਆਏਗਾ ਘਰ। ਇਹ ਸਾਨੂੰ ਝੂਠਾ ਦਿਲਾਸਾ ਦਿੰਦੇ ਸੀ ਕਿ ਸਾਡਾ ਤੁਹਾਡਾ ਬੱਚਾ ਠੀਕ ਹੋ ਜਾਏਗਾ, ਤੁਹਾਡਾ ਬੱਚਾ ਠੀਕ ਹੈ। ਸਾਨੂੰ ਮਿਲਣ ਨਹੀਂ ਸੀ ਦਿੰਦੇ, ਸਾਨੂੰ ਕੋਈ ਰਿਪੋਰਟਾਂ ਨਹੀਂ ਸੀ ਦਿੰਦੇ, ਸਾਨੂੰ ਕੋਈ ਮਿਲਣ, ਜੇ ਅਸੀਂ ਅੰਦਰ ਜਾ ਕੇ ਮਿਲਣ ਜਾਂਦੇ ਸਾਂ ਤੇ ਸਾਨੂੰ ਕਹਿੰਦੇ ਸੀ ਕਿ ਤੁਸੀਂ ਨਹੀਂ ਮਿਲਣਾ, ਤੁਸੀਂ ਨਹੀਂ ਮਿਲਣਾ, ਤੁਸੀਂ ਨਹੀਂ। ਅਸੀਂ ਚੁੱਪ ਕਰਕੇ ਫੋਨ ਲੈ ਕੇ ਗਏ। ਅਸੀਂ ਚੋਰੀ ਵੀਡੀਓ ਬਣਾ ਕੇ ਆਪਣੇ ਭਰਾ ਦੀ ਅਸੀਂ ਵੀਡੀਓ ਬਣਾ ਕੇ ਅਸੀਂ ਲੈ ਕੇ ਆਏ। ਸਾਨੂੰ ਲੋਕਾਂ ਨੇ ਵੀ ਕਿਹਾ ਤੁਹਾਡਾ ਪੇਸ਼ੈਂਟ ਮਰ ਚੁੱਕਿਆ ਦਾ, ਪਰ ਆਹੀ ਡਾਕਟਰ ਤੇ ਵਿਸ਼ਵਾਸ ਕੀਤਾ। ਆਈ ਕਹਿੰਦਾ ਨਹੀਂ, ਸਾਡਾ ਪੇਸ਼ੈਂਟ ਮਰਿਆ ਨਹੀਂ ਹੈ, ਉਹਦੀਆਂ ਦੋ ਕੁੜੀਆਂ, ਦੋ ਮੁੰਡੇ। ਉਹਨੇ ਮਤਲਬ ਕਿ ਉਹ ਕਿਹਾ ਚਲ ਸਾਡੇ ਨਿੱਕੇ ਨਿੱਕੇ ਉਹਦੇ ਬੱਚੇ, ਕਿਰਾਏ ਤੇ ਦਾ ਘਰ,
ਸਾਡੇ ਕੋਲ ਭੇਜਣਾ ਤਾਂ ਟਰੱਕ ਵਾਲੇ ਤੁਹਾਨੂੰ ਕੀ ਪਤਾ।
ਕਿਰਾਏ ਕਿਰਾਏ ਦੇ ਉੱਤੇ ਉਹਦਾ ਘਰ। ਸਾਡੇ ਕੋਲ ਉੱਤੋਂ ਅੰਦਰ ਡਾਕਟਰ ਸਾਹਿਬ ਨੇ ਕੱਲ ਭੇਤ ਲਿਆ ਸਾਡੇ ਕੋਲ, ਕਹਿੰਦੇ ਕਿ ਤੁਹਾਡੇ ਤੁਹਾਨੂੰ ਟਰੱਕ ਵਾਲੇ ਕੋਲੋਂ ਕੀ ਮਿਲਿਆ? ਅਸੀਂ ਕਿਹਾ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਚੁੱਕ ਚੁਕਾ ਕੇ ਜਿੱਥੇ ਮੇਰੀ ਭਾਬੀ ਕੰਮ ਕਰਦੀ ਸੀ, ਉੱਥੇ ਜਿੱਥੇ ਮੇਰੀ ਭਾਬੀ ਕੰਮ ਕਰਦੀ ਸੀ, ਉੱਥੇ ਉੱਥੋਂ ਕੰਮ ਵਾਲੀਆਂ ਕੋਲੋਂ ਪੁੱਛਿਆ ਜਾਵੇ ਕਿ ਕਿੰਨੇ ਪੈਸੇ ਇਸ ਜਨਾਨੀ ਨੇ ਚੁੱਕੇ ਨੇ ਤੇ ਕਿੰਨੇ ਪੈਸੇ ਇੱਥੇ ਲਾਏ ਨੇ। ਉਹ- ਹਾਂਜੀ, ਮਰੀਜ਼ ਦੀ ਕੰਡੀਸ਼ਨਰ ਖਰਾਬ ਹੀ ਸੀ, ਅਸੀਂ ਵਿਸ਼ਵਾਸ ਤੇ ਇੱਥੇ ਲਿਆਏ ਸੀ।
ਮਰੀਜ਼ ਦੀ ਕੀ ਕੰਡੀਸ਼ਨ ਹੈ? ਮਰੀਜ਼ ਦੀ ਕੀ ਕੰਡੀਸ਼ਨ ਹੈ?
ਹੁਣ ਇਸ ਟਾਈਮ ਉਹਨਾਂ ਨੇ ਕੱਲ ਸਾਡੇ ਕੋਲ, ਅੱਜ ਸਾਨੂੰ ਕੱਲ ਕਿਹਾ ਕਿ ਡੇਢ ਲੱਖ ਦਾ ਹੋਰ ਪਤਾ ਕਰੋ, ਤੁਹਾਡੇ ਮਰੀਜ਼ ਦੇ ਗਲੇ 'ਚ ਪੈਪ ਪੈਣੀ ਹੈ। ਅਸੀਂ ਕਿਹਾ ਠੀਕ ਹੈ, ਅਸੀਂ ਡੇਢ ਲੱਖ ਦਾ, ਮੇਰਾ ਭਰਾ ਦਨੇਰੇ ਗਏ ਦਾ, ਤੁਸੀਂ ਪੁੱਛ ਪੈਪ ਕਰ ਸਕਦੇ ਹੋ ਕਿ ਦਨੇਰੇ ਦੇ ਵਿੱਚੋਂ ਪੈਸਾ ਇਕੱਠਾ ਕਰਨ ਗਏ ਦਾ, ਜਾ ਕੇ ਕਵਾੜ ਕਬੂੜ ਜਿੱਦਾਂ ਮਰਜ਼ੀ ਲੋਕਾਂ ਕੋਲੋਂ, ਜੇ ਉੱਥੋਂ ਵੀ ਭਾਵੇਂ ਤੁਸੀਂ ਇਨਕੁਆਰੀ ਕਰ ਸਕਦੇ ਜੇ। ਉੱਥੋਂ ਅਸੀਂ ਅਸੀਂ ਉੱਥੋਂ ਪੈਸਾ ਇਕੱਠਾ ਕਰਨ ਵਾਸਤੇ ਗਿਆ ਨਾ ਤੇ ਉਹ ਹਜੇ ਤੱਕ ਆਇਆ ਨਹੀਂ। ਉਹਦੇ ਆਂਦਿਆਂ ਨੂੰ ਦੱਸਤਾ ਕਿ ਇਹ ਤੁਹਾਡਾ ਪੇਸ਼ੈਂਟ ਨਹੀਂ ਹੈਗਾ, ਜ- ਜਿਹੜਾ ਜਿਹੜਾ ਜਿਹਦੇ ਨਾਲ ਵੱਜਾ ਸੀ।
ਜਿਹਦੇ ਨਾਲ ਵੱਜਿਆ ਟਰੱਕ ਡਰਾਈਵਰ ਭਜਾ।
ਬੋਡੀ ਤੱਕ ਮਿਲ ਗਈ ਹੈ?
ਹਾਂਜੀ, ਡੈੱਡ ਬੋਡੀ ਸਾਡੇ ਤੋਂ ਬਿਨਾਂ ਪੁੱਛਣ ਤੋਂ ਸਾਡੇ ਤੋਂ ਇਹਨਾਂ ਨੇ ਪਤਾ ਨਹੀਂ ਕਿੱਥੇ ਕਿਡਨੈਪ ਕੀਤੀ।
ਬੋਡੀ।
ਸਾਨੂੰ ਨਹੀਂ ਪੁੱਛਿਆ, ਨਾ ਸਾਨੂੰ ਪੁੱਛਿਆ ਨਾ ਗਿੱਛਿਆ। ਨਾਲ ਪੁਲਿਸ ਵਾਲੇ ਸੀ, ਇਹਨਾਂ ਨੇ ਕਿਹਾ, ਭੈਣ ਜੀ ਤੁਸੀਂ ਜਾਣ ਦੋ, ਜਾਣ ਦੋ, ਜਾਣ ਦੋ। ਸਾਰਿਆਂ ਨੇ ਮਿਲ ਕੇ ਕਹਿੰਦੇ ਤੁਸੀਂ ਜਾਣ ਦੋ। ਚੋਰੀ ਕਹਿੰਦੇ ਪੁਲਿਸ ਵਾਲੇ ਕਹਿੰਦੇ ਕਹਿੰਦੇ ਕਿਸੇ ਹੋਰ ਦੀ ਏ, ਇਹ ਤੁਹਾਡੀ ਨਹੀਂ ਹੈਗੀ। ਮੈਂ ਅੱਗੇ ਖਲੋ ਗਈ, ਮੈਂ ਨਹੀਂ, ਸਾਡਾ ਪੇਸ਼ੈਂਟ ਹੈ। ਪੁਲਿਸ ਵਾਲੇ ਕਹਿੰਦੇ ਪਰ ਤੁਹਾਡੀ ਨਹੀਂ ਹੈਗੀ। ਆਈ ਕਹਿੰਦੇ ਸਾਡਾ ਪੇਸ਼ੈਂਟ, ਸਾਨੂੰ ਥੱਲੇ ਦੇ ਲੱਗੇ ਸੀ। ਉਸ ਤੋਂ ਬਾਅਦ ਇਹਨਾਂ ਦੇ ਸਟਾਫ ਨੇ ਸਾਡੀਆਂ ਜਨਾਨੀਆਂ ਕੁੱਟੀਆਂ। ਉਸ ਤੋਂ ਬਾਅਦ ਸਾਡੇ ਇਹਨਾਂ ਦੇ ਸਟਾਫ ਨੇ ਸਾਡੀਆਂ ਜਨਾਨੀਆਂ ਕੁੱਟੀਆਂ ਤੇ ਪੁਲਿਸ ਵਾਲਿਆਂ ਨੇ ਵੀਡੀਓ ਬਣਾਈ ਸਾਡੀ। ਮੈਂ ਅਸੀਂ ਸੱਚੇ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।